ਥਾਂ ਤੇ ਜਿੱਥੇ ਜਿੱਥੇ ਜਿਸ ਚੀਜ਼ ਦੀ ਜ਼ਰੂਰਤ ਹੈ, ਹਰ ਚੀਜ਼ ਅਵੇਲੇਬਲ ਕੀਤੀ ਗਈ ਹੈ। ਗੁਰੂ ਸਾਹਿਬ ਇਹਨਾਂ ਖੁਸ਼ੀਆਂ ਦੇ ਵਿੱਚ ਆਪ ਵਰਤ ਕੇ ਹਰ ਇੱਕ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਨ, ਇਹੀ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੀਪਤੀ, ਇਹ ਪਹਿਲਾ ਪ੍ਰਕਾਸ਼ ਦਿਹਾੜਾ ਇਸ ਕਰਕੇ ਵੀ ਅਹਿਮ ਹੈ ਕਿਉਂਕਿ ਇਸ ਵੇਲੇ ਜਦੋਂ ਅਸੀਂ ਸਿੱਖ ਧਰਮ ਦੇ ਵਿੱਚ ਸਭ ਤੋਂ ਸਰਵਉੱਚ ਦੀ ਗੱਲ ਕਰੀਏ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਆਪਣਾ ਗੁਰੂ ਮੰਨਦੇ ਹਾਂ, ਸ਼ਬਦ ਗੁਰੂ ਮੰਨਦੇ ਹਾਂ। ਸੋ ਗੁਰੂ ਸਾਹਿਬ ਦਸਵੇਂ ਪਾਤਸ਼ਾਹ ਦਾ ਉਪਦੇਸ਼ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸਿਰ ਝੁਕੇਗਾ ਇੱਕ ਸਿੱਖ ਦਾ, ਇਸ ਤੋਂ ਇਲਾਵਾ ਹੋਰ ਕਿਸੇ ਅੱਗੇ ਵੀ ਨਹੀਂ ਝੁਕੇਗਾ। ਅੱਜ ਕਰਮਾਂ ਭਾਗਾਂ ਵਾਲੇ ਹੋ ਕਿ ਇਹ ਦਰਸ਼ਨ ਕਰ ਰਹੇ ਹੋ, ਹਰ ਸਾਲ ਇਸੇ ਤਰ੍ਹਾਂ ਕਰਦੇ ਹੋ, ਪਰ ਅੱਜ ਵੀ ਤੁਸੀਂ ਇਸੇ ਨਗਰ ਕੀਰਤਨ ਦੇ ਵਿੱਚ ਸੇਵਾ ਨਿਭਾ ਰਹੇ ਨੇ ਬੱਚੇ ਔਰ ਨਾਲ ਹੀ ਇੱਥੇ ਸੰਗਤਾਂ ਦੇ ਵੀ ਦਰਸ਼ਨ ਹੋ ਰਹੇ ਆ।
ਸੰਗਤਾਂ ਦੇ ਵੀ ਦਰਸ਼ਨ ਹੋ ਰਹੇ ਆ ਜੀ, ਔਰ ਹਰ ਸਾਲ ਸਾਲ ਦੀ ਤਰ੍ਹਾਂ ਬੜੇ ਧੂਮਧਾਮ ਨਾਲ ਇਹ ਪ੍ਰੋਗਰਾਮ ਮਨਾਇਆ ਜਾਂਦਾ। ਅ- ਸਾਨੂੰ ਅਸੀਂ ਸਾਨੂੰ ਅ, ਗੁਰੂ ਪਾਤਸ਼ਾਹ ਬਖਸ਼ਿਸ਼ ਕਰਨ, ਅਸੀਂ ਵੀ ਇਹਨਾਂ ਦੇ ਨਾਲ ਹਿੱਸਾ ਲਈਏ ਤੇ ਬੱਚਿਆਂ ਨੂੰ ਵੀ ਨਾਲ, ਤੇ ਸਾਡੇ ਸਾਰੇ ਸਟਾਫ ਵੱਲੋਂ ਗੁਰੂ ਦੀ ਲੱਖ ਲੱਖ ਵਧਾਈ ਹੋਵੇ।
ਬਿਲਕੁਲ। ਸੋ ਇੱਕ ਵਾਰ ਅ, ਸਕੂਲੀ ਵਿਦਿਆਰਥੀ ਜੋ ਬੈਂਡ ਵਜਾਉਂਦੇ ਨੇ ਨਗਰ ਕੀਰਤਨ ਦੇ ਵਿੱਚ, ਔਰ ਇਹ ਵਿਦਿਆਰਥੀ ਜੋ school Guru Ramdas Khalsa senior secondary school ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ, ਔਰ ਇਸੇ ਸਕੂਲ ਦੇ ਜਿਹੜੇ ਵਿਦਿਆਰਥੀ ਨੇ ਜੋ ਸੇਵਾ ਜਿਹੜੀ ਕੀਰਤਨ ਦੀ ਕਰ ਰਹੇ ਨੇ। ਸੋ ਜਿੱਥੇ ਵੀ ਝਾਤ ਪੈਂਦੀ ਆ ਉੱਥੇ ਸੰਗਤਾਂ ਗੁਰਬਾਣੀ ਸ਼ਬਦ ਗਾਇਨ ਕਰ ਰਹੇ ਨੇ ਔਰ ਰਸਤਿਆਂ ਦੇ ਵਿੱਚ ਥਾਂ ਥਾਂ ਤੇ ਜੋ ਲੰਗਰ ਹੈ, ਛਬੀਲ ਹੈ, ਉਹ ਲੱਗੇ ਹੋਏ ਨੇ। ਮੈਂ ਆਪਣੇ ਸਹਿਯੋਗੀ ਸ਼ੁਭਮ ਸ਼ਰਮਾ ਨੂੰ ਆਖਾਂਗਾ ਕਿ ਉਹ ਤਸਵੀਰ ਜ਼ਰੂਰ ਦਿਖਾਈ ਜਾਵੇ ਜਿੱਥੇ ਸੰਗਤਾਂ, ਜਿੱਥੇ ਨਗਰ ਕੀਰਤਨ ਚੱਲਦੇ ਆ ਤਾਂ ਸੰਗਤਾਂ ਝਾੜੂ ਦੀ ਸੇਵਾ ਕਰ ਰਹੀਆਂ ਨੇ, ਕਿਸ ਤਰ੍ਹਾਂ ਦੇ ਨਾਲ ਪਾਣੀ ਦੀ ਸੇਵਾ ਹੁੰਦੀ ਹੈ, ਫਿਰ ਝਾੜੂ ਦੀ ਸੇਵਾ ਹੁੰਦੀ ਹੈ, ਫਿਰ ਮਹਾਰਾਜ ਦੀ ਪਾਲਕੀ ਪਹੁੰਚਦੀ ਹੈ। ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਹ ਨਗਰ ਕੀਰਤਨ, ਅਲੌਕਿਕ ਨਗਰ ਕੀਰਤਨ ਜਿਸ ਦੀ ਸ਼ੁਰੂਆਤ ਹੋ ਗਈ ਹੈ। ਰਸਤਿਆਂ ਦੇ ਵਿੱਚ ਇਹ ਜੋ ਪ੍ਰਸ਼ਾਦ ਹੈ ਸੰਗਤਾਂ ਦੇ ਵਾਸਤੇ, ਵੱਖ-ਵੱਖ ਜੋ ਡਰਿੰਕਸ ਨੇ ਜਾਂ ਕਿ ਪਾਣੀ ਦਾ ਪ੍ਰਸ਼ਾਦ ਹੈ, ਹਰੇਕ ਤਰ੍ਹਾਂ ਦਾ ਹਰੇਕ ਪਦਾਰਥ ਜਿਹੜੇ ਨੇ ਇੱਥੇ ਵਰਤਾਏ ਜਾਂਦੇ ਨੇ। ਪਹਿਲੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਜਿਹੜੀ ਹਰ ਸੰਗਤ ਮਨਾ ਰਹੀ ਹੈ। ਅੱਜ ਸ਼ਾਮ ਨੂੰ ਜੋ ਇੱਥੇ ਦਰਬਾਰ ਸਾਹਿਬ 'ਚ ਦੀਪਮਾਲਾ ਅਤੇ ਅਲੌਕਿਕ ਆਤਿਸ਼ਬਾਜ਼ੀ ਵੀ ਹੋਣੀ ਹੈ। ਸੋ ਇਸ ਵੇਲੇ ਸੰਗਤਾਂ ਜੋ ਵੱਖ-ਵੱਖ ਤਰ੍ਹਾਂ ਦੇ ਲੰਗਰ ਪ੍ਰਸ਼ਾਦ ਲਾਉਂਦੀਆਂ ਨਜ਼ਰ ਆ ਰਹੀਆਂ ਨੇ। ਸੋ ਇਹ ਤਸਵੀਰਾਂ ਨੇ, ਖਾਸ ਤਸਵੀਰਾਂ ਜਿੱਥੇ ਅਸੀਂ ਸੰਗਤਾਂ ਦੀ ਸੇਵਾ ਕਰਦਿਆਂ ਦੀ ਤਸਵੀਰ ਸਾਂਝੀ ਕਰ ਰਹੇ ਹਾਂ ਔਰ ਨਾਲ ਹੀ ਜੋ ਹੋਰ ਸ਼ਰਧਾਲੂ ਸੰਗਤਾਂ ਨੇ ਗੱਲ ਕਰਨ ਦੀ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਇਸ ਬਾਬਤ ਕੀ ਕਹਿਣਾ ਹੈ। ਫਿਲਹਾਲ ਇਹ ਤਸਵੀਰਾਂ ਅਲੌਕਿਕ ਨੇ, ਦੇਸਾਂ ਵਿਦੇਸ਼ਾਂ 'ਚ ਸੰਗਤਾਂ ਜੋ ਇੱਥੇ ਨਹੀਂ ਪਹੁੰਚ ਸਕੀਆਂ ਜਿਨ੍ਹਾਂ ਤੱਕ ਇਹ ਤਸਵੀਰ ਪਹੁੰਚਾਈ ਜਾ ਰਹੀ ਹੈ। ਸੋ ਗੱਲ ਇਸ ਵੇਲੇ ਸੰਗਤਾਂ ਦੀ ਕੀਤੀ ਜਾਵੇ ਤਾਂ ਸੰਗਤਾਂ ਗੁਰਬਾਣੀ ਕਰਦਿਆਂ, ਸ਼ਬਦ ਕੀਰਤਨ ਗਾਇਨ ਕਰਦਿਆਂ ਇਸ ਵੇਲੇ ਵਧਦੇ ਹੋਏ ਨਜ਼ਰ ਆ ਰਹੇ ਨੇ ਦਰਬਾਰ ਸਾਹਿਬ ਵੱਲ ਨੂੰ। ਰਾਮਸਰ ਸਾਹਿਬ ਤੋਂ ਨਗਰ ਕੀਰਤਨ ਨਿਕਲੇ ਨੂੰ ਤਕਰੀਬਨ ਅੱਧਾ ਘੰਟਾ ਹੋਣ ਵਾਲਾ ਹੈ। ਸੋ ਪਾਲਕੀ ਸਾਹਿਬ ਜੋ ਫਿਲਹਾਲ ਦੇਖੀਏ ਤਾਂ ਕਿੰਨੀ ਸਹਿਜੇ ਸਹਿਜੇ ਜੋ ਦਰਬਾਰ ਸਾਹਿਬ ਵੱਲ ਵੱਧ ਰਹੀ ਹੈ ਔਰ ਰਸ਼ ਸੰਗਤਾਂ ਦਾ ਲੱਖਾਂ ਦੀ ਗਿਣਤੀ ਦੇ ਵਿੱਚ ਹੁੰਦਾ ਹੈ। ਖਾਸ ਜੋ ਸੇਵਾਵਾਂ ਨੇ ਇੱਕ ਪਾਸੇ ਐਸਜੀਪੀਸੀ ਨਿਭਾਈ ਰਿਹਾ, ਨਾਲ ਦੇ ਨਾਲ ਪ੍ਰਸ਼ਾਸਨ ਵੀ ਨਿਭਾਉਂਦਾ ਨਜ਼ਰ ਆਉਂਦਾ ਹੈ ਔਰ ਪ੍ਰਸ਼ਾਸਨ ਦੀ ਵਿੱਚ ਇਸ ਵੇਲੇ ਖਾਸ ਡਿਊਟੀ ਹੁੰਦੀ ਜਿੱਥੇ ਸਿਵਲ ਦੇ ਵਿੱਚ ਹਰੇਕ ਅਧਿਕਾਰੀ ਜੋ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਾ ਆਵੇ ਉਸ ਵਾਸਤੇ ਵੀ ਲਾਇਆ ਜਾਂਦਾ ਹੈ। ਸੋ ਇਸ ਤਸਵੀਰਾਂ ਦੀ ਗੱਲ ਕਰਾਂ ਤਾਂ ਹਰੇਕ ਥਾਂ ਤੇ ਹਰ ਦੁਕਾਨਾਂ 'ਚ, ਕਿਉਂਕਿ ਇਹ ਪੁਰਾਣਾ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਇੱਕ ਬਾਜ਼ਾਰ ਹੈ, ਰਾਮਸਰ ਸਾਹਿਬ ਗੁਰੂ ਰਾਮਦਾਸ ਜੀ ਦੀ ਧਰਤੀ ਹੈ, ਗੁਰੂ ਰਾਮਦਾਸ ਸਾਹਿਬ ਨੇ ਆਪ ਇਹ ਨਗਰੀ ਵਸਾਈ ਹੈ। ਸੋ ਇਸ ਵੇਲੇ ਇਸ ਧਰਤੀ ਤੋਂ ਖਾਸ ਤਸਵੀਰ ਇਸ ਕਰਕੇ ਕਿ ਜਿੰਨੀਆਂ ਗਲੀਆਂ ਦੇ ਵਿੱਚ ਨਿੱਕੀਆਂ ਨਿੱਕੀਆਂ ਦੁਕਾਨਾਂ ਨੇ, ਹਰੇਕ ਦੁਕਾਨਾਂ ਦੇ ਜੋ ਦੁਕਾਨਦਾਰ ਨੇ ਜਾਂ ਸੰਗਤਾਂ ਨੇ ਆਸ-ਪਾਸ ਦੇ ਘਰਾਂ ਤੋਂ, ਉਹ ਲੰਗਰ ਪ੍ਰਸ਼ਾਦਾ ਜ਼ਰੂਰ ਸੇਵਾ ਕਰਦੀਆਂ ਨੇ ਔਰ ਲੰਗਰ ਦੀ ਸੇਵਾ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਸੋ ਗੱਲ ਕਰਨ ਦੀ ਵੀ ਜ਼ਰੂਰ ਕੋਸ਼ਿਸ਼ ਕਰਦੇ ਹਾਂ ਕਿ ਇਸ ਵੇਲੇ ਕਿਵੇਂ
ਉਹ ਅੱਗੇ ਵੀ ਜਾਈਦਾ, ਅੱਗੇ ਬੜਾ ਕੁਛ ਹੈਗਾ ਜੇ, ਅੱਗੇ ਚੱਲੀਏ ਓਏ।
ਲੱਗ ਰਿਹਾ ਔਰ ਸੰਗਤ ਜਿਹੜੀ ਹੈ ਸੇਵਾ ਕਰ ਰਹੀ ਹੈ।
ਵਾਹਿ ਖਾਲਸਾ,
ਅੱਜ ਪਹਿਲਾ ਪ੍ਰਕਾਸ਼ ਹੈ ਜੀ, ਸੇਵਾ ਹਰ ਸਾਲ ਕਰਦੇ ਹੋ ਔਰ ਕਿਵੇਂ ਦਾ ਇੱਥੇ ਲੱਗਦਾ ਦਰਸ਼ਨ ਕਰਕੇ ਸੰਗਤਾਂ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਲੋਕਾਂ ਦਾ ਇਕੱਠ ਦੇਖ ਰਹੇ ਹੋ, ਇਹ ਲੋਕਾਂ ਦਾ ਮਹਾਰਾਜ ਦਾ ਸੱਚੇ ਪਾਤਸ਼ਾਹ ਆਪ ਲੋਕਾਂ ਨੂੰ ਪਿਆਰ ਦੇ ਰਹੇ ਨੇ। ਮਹਾਰਾਜ ਨੂੰ ਜੇ ਲੋਕਾਂ ਨੂੰ ਪਿਆਰ ਮਿਲਦਾ ਤੇ ਸ- ਇੰਨੀ ਸੰਗਤ ਇਕੱਠੀ ਹੋਈ ਹੈ, ਤੇ ਅਸੀਂ ਤੇ ਇਹੀ ਚਾਹੁੰਦੇ ਹਾਂ ਕਿ ਮਹਾਰਾਜ ਸਾਡੇ ਕੋਲ ਹਰ ਸਾਲ ਇਸ ਤਰ੍ਹਾਂ ਸੇਵਾ ਲੈਂਦੇ ਰਹਿਣ ਤੇ ਅਸੀਂ ਮਹਾਰਾਜ ਦੀ ਸੇਵਾ ਕਰਦੇ ਰਹੀਏ।
ਪਹਿਲਾ ਪ੍ਰਕਾਸ਼ ਦਿਹਾੜਾ, ਇਸ ਰਸਤੇ ਨੂੰ ਦੇਖੀਏ ਤਾਂ ਬਹੁਤ ਪਵਿੱਤਰ ਰਸਤਾ ਮੰਨਿਆ ਜਾਂਦਾ ਰਾਮਸਰ ਸਾਹਿਬ ਤੋਂ ਦਰਬਾਰ ਸਾਹਿਬ ਤੋਂ, ਉਸੇ ਰਸਤੇ ਖੜੇ ਆ।
ਇਹ ਵੇਖੋ ਜੀ, ਬਹੁਤ ਪਵਿੱਤਰ ਰਸਤਾ ਜੀ, ਲੋਕਾਂ ਦਾ ਇਕੱਠਾ ਮਾਰਦਾ ਠੱਠ। ਇੱਥੋਂ ਮਹਾਰਾਜ ਦੀ ਸਵਾਰੀ ਸਾਹਿਬ ਲੈ ਕੇ ਗੁਰੂ ਰਾਮਸਰ ਗੁਰਦੁਆਰਾ ਸਾਹਿਬ ਤੋਂ ਸ੍ਰੀ ਹਰਿਮੰਦਰ ਸਾਹਿਬ ਪਹੁੰਚਣੀ ਹੈ ਜੀ। ਇੱਥੇ ਵਿੱਚ ਲੋਕਾਂ ਨੇ ਆਪਣੇ ਵੱਲੋਂ ਹਰ ਘਰ ਦੇ ਵਿੱਚੋਂ ਰਸਤ ਲਿਆ ਕੇ ਹਰ ਬੰਦੇ ਨੇ ਹਰ ਘਰ ਦੇ ਇੱਥੇ ਲੰਗਰ ਲਗਾਏ ਹੋਏ ਨੇ, ਲੋਕਾਂ ਦਾ ਸਿਰਫ ਪਿਆਰ, ਬਾਬਾ ਜੀ ਦਾ ਪਿਆਰ ਲੈਣ ਵਾਸਤੇ।
ਜਿੱਥੇ ਸੰਗਤਾਂ ਪਹੁੰਚੀਆਂ ਨੇ ਉੱਥੇ ਹੀ ਐਸਜੀਪੀਸੀ ਦੇ ਜੋ ਮੈਨੇਜਰ ਸਾਹਿਬ ਨੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲੰਗਰ ਹਾਲ ਦੀ ਸੇਵਾ ਨਿਭਾਉਂਦੇ ਨਜ਼ਰ ਆਉਂਦੇ ਨੇ। ਵਾਹਿਗੁਰੂ, ਅੱਜ ਪਹਿਲਾ ਪ੍ਰਕਾਸ਼ ਹੈ ਤੇ ਸੰਗਤਾਂ ਦਾ ਅਸੀਂ ਇਕੱਠ ਦੇਖੀਏ ਤਾਂ ਅੱਖਾਂ 'ਚ ਇੰਨੀ ਖੁਸ਼ੀ ਆਉਂਦੀ ਹੈ, ਚਿਹਰੇ ਤੇ ਇੰਨਾ ਨੂਰ ਆਉਂਦਾ ਕਿ ਇਦਾਂ ਲੱਗਦਾ ਜਿਵੇਂ ਗੁਰੂ ਸਾਹਿਬ ਆਪ ਹੀ ਸੰਗਤਾਂ ਦੇ ਰੂਪ 'ਚ ਚੱਲ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਸਮੁੱਚੀ ਸੰਗਤ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀ ਆਪਣੇ ਵੱਲੋਂ, ਸਤਿਕਾਰਯੋਗ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਸਮੁੱਚੀਆਂ ਸੰਗਤਾਂ ਨੂੰ ਅੱਜ ਦੇ ਇਸ ਖੁਸ਼ੀ ਦੇ ਦਿਹਾੜੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦੇਣਾ। ਜਿੱਥੇ ਤੁਸੀਂ ਸਵਾਲ ਕੀਤਾ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਮੈਂ ਸਮਝਦਾ ਕਿ ਜਦੋਂ ਇਹ ਪ੍ਰਕਾਸ਼ ਪੁਰਬ ਦਾ ਦਿਨ ਅੱਜ ਤੋਂ ਇੱਕ ਸਾਲ ਪਹਿਲਾਂ ਆਰੰਭ ਹੋਇਆ ਸੀ, ਉਸ ਦੀ ਸ਼ਾਮ ਤੋਂ ਹੀ ਸੰਗਤ ਪੱਬਾਂ ਭਾਰ ਹੋ ਕੇ ਅਗਲੇ ਦਿਨ ਅਗਲੇ ਸਾਲ ਦੀ ਇੰਤਜ਼ਾਰ ਕਰ ਰਹੀ ਸੀ। ਜੋ ਅੱਜ ਬੜਾ ਖੁਸ਼ੀਆਂ ਭਰਾ ਸਮਾਂ ਹੈ ਕਿ ਅੱਜ ਮੁੜ ਸੰਗਤਾਂ ਪਰਿਵਾਰਾਂ ਸਮੇਤ ਦੇਸ਼ ਵਿਦੇਸ਼ ਤੋਂ ਵੱਡੀ ਤਾਦਾਦ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ ਇਹ ਮਹਾਨ ਨਗਰ ਕੀਰਤਨ ਸੰਪੂਰਨ ਹੋਣਾ, ਉਸ ਵਿੱਚ ਸ਼ਾਮਲ ਹੋਣ ਵਾਸਤੇ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਵਿਖੇ ਪਹੁੰਚੀਆਂ ਨੇ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸੰਗਤਾਂ 'ਚ ਇੰਨਾ ਉਤਸ਼ਾਹ ਹੈ ਕਿ ਤਿਲ ਸੁੱਟਣ ਨੂੰ ਜਗ੍ਹਾ ਵੀ ਨਹੀਂ, ਪਰ ਸੰਗਤਾਂ ਫਿਰ ਵੀ ਵਾਹਿਗੁਰੂ ਵਾਹਿਗੁਰੂ ਸਤਨਾਮ ਦਾ ਜਾਪ ਕਰਕੇ ਉਹ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਆਪਣੀ ਗੁਰੂ ਨੂੰ ਨਤਮਸਤਕ ਹੋ ਕੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ। ਜਿੱਥੇ ਸੰਗਤਾਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ, ਉੱਥੇ ਇਹ ਸੰਗਤ ਦੀ ਟਹਿਲ ਸੇਵਾ ਕਰਨ ਵਾਸਤੇ ਵੱਖ-ਵੱਖ ਸੇਵਾ ਸਭਾ ਸੁਸਾਇਟੀਆਂ ਸੰਗਤਾਂ ਵੱਲੋਂ ਵੱਖ-ਵੱਖ ਪੜਾਵਾਂ ਤੇ ਗੁਰੂ ਕੇ ਲੰਗਰ ਲਗਾ ਕੇ ਚਾਹ, ਫਲ, ਫਰੂਟ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੋ ਇਸ ਵੇਲੇ ਜਿੱਥੇ ਹਰੇਕ ਦੇ ਚਿਹਰੇ ਦੀ ਖੁਸ਼ੀ ਬਿਆਨ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇਹ ਇਹ ਤ- ਤਸਵੀਰ ਦਿਖਾਵਾਂ ਜਿੱਥੇ ਹੱਥ ਦੇ ਵਿੱਚ ਪੱਖੀਆਂ ਫੜੀਆਂ ਨੇ, ਸੰਗਤਾਂ ਨੂੰ ਪੱਖੀਆਂ ਝੱਲਣ ਦੀ ਸੇਵਾ ਇਹ ਉਸ ਸਮੇਂ ਤੋਂ ਹੀ ਚੱਲਦੀ ਆ ਰਹੀ ਹੈ, ਕਿਉਂਕਿ ਇਸ ਵੇਲੇ ਪਸੀਨਾ, ਹੁਮਸ ਜਦੋਂ ਸੰਗਤਾਂ ਰਸ਼ ਦੇ ਵਿੱਚ ਹੁੰਦੀਆਂ ਨੇ ਤੇ ਹੋਰ ਜ਼ਿਆਦਾ ਜਿਹੜੀ ਅ, ਇੱਕ ਅ, ਕਹਿ ਦਈਏ ਕਿ ਗਰਮੀ ਹੋ ਜਾਂਦੀ ਹੈ, ਪਰ ਸੰਗਤਾਂ ਜੋ ਫਿਰ ਵੀ ਗੁਰੂ ਦਾ ਨਾਮ ਲੈਂਦੇ ਅੱਗੇ ਵਧਦੀਆਂ ਨੇ, ਪਰ ਗੁਰੂ ਦੀਆਂ ਸੰਗਤਾਂ ਸੰਗਤਾਂ ਨੂੰ ਜਿਹੜੀ ਇਹ ਪੱਖੀ ਝੱਲਣ ਦੀ ਸੇਵਾ ਨਿਭਾਉਂਦੇ ਨੇ। ਸੋ ਹੋਰ ਸੰਗਤਾਂ ਪਹੁੰਚੇ ਨੇ, ਅ, ਤਸਵੀਰਾਂ ਸਾਂਝੀਆਂ ਕਰਦੀਆਂ। ਅੱਜ ਪਹਿਲਾ ਪ੍ਰਕਾਸ਼ ਆਪਣੇ ਅ, ਕਾਕੇ ਨਾਲ ਪਹੁੰਚੇ ਹੋ, ਤਾਂ ਸ- ਇਹ ਹੁਣ ਤੋਂ ਹੀ ਸ਼ੁਰੂਆਤ ਹੋ ਗਈ ਹੈ ਕਿ ਸੰਗਤ ਦੇ ਦਰਸ਼ਨ ਕਰਾਉਣੇ ਨੇ ਗੁਰੂ ਸਾਹਿਬ ਦਾ ਇਤਿਹਾਸ।
ਇਹ ਸੰਗਤ ਦਾ ਹੀ ਹੈ ਜੀ, ਗੁਰੂ ਸਾਹਿਬ ਦੀ ਮਿਹਰ ਨਾਲ ਮਹਾਰਾਜ ਨੇ ਸਾਨੂੰ ਧੀ ਬਖਸ਼ੀ ਹੈ ਤੇ ਇਹ ਵੀ ਮਹਾਰਾਜ ਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪਹਿਲਾ ਪ੍ਰਕਾਸ਼ ਤੇ ਜਿੱਦਾਂ ਹਰ ਵਾਰੀ ਮਹਾਰਾਜ ਸੇਵਾ ਆਪ ਹੀ ਲੈਂਦੇ ਆ ਤੇ ਇਸ ਵਾਰ ਮਹਾਰਾਜ ਨੇ ਇਹ ਤੋਂ ਵੀ ਪਹਿਲੀ ਵਾਰੀ ਸੇਵਾ ਲੈ ਰਹੇ ਆ ਤੇ ਮਹਾਰਾਜ ਇਦਾਂ ਹੀ ਸੇਵਾ ਲੈਂਦੇ ਰਹਿਣ ਤੇ ਇਦਾਂ ਹੀ ਝਾੜੂ ਦੀ ਸੇਵਾ ਇਹ ਬੱਚੀ ਆਪ ਕਰਦੀ ਰਹੇ। ਵਾਹਿਗੁਰੂ।
ਸੋ ਛੋਟੀ ਬੱਚੀ ਅ, ਆਪਣੇ ਪਿਤਾ ਨਾਲ ਪਹੁੰਚੀ ਹੈ। ਹਰੇਕ ਤਸਵੀਰ ਜਿਹੜੀ ਇੱਕ ਖਾਸ ਨਜ਼ਰ ਆਉਂਦੀ ਹੈ, ਜਿੱਥੇ ਇਸ ਵੇਲੇ ਸੰਗਤਾਂ ਵੱਖ-ਵੱਖ ਸੇਵਾਵਾਂ ਕਰਦੀਆਂ ਨਜ਼ਰ ਆ ਰਹੀਆਂ ਨੇ, ਉੱਥੇ ਹੀ ਖਾਸ ਜਿੱਥੇ ਡਿਊਟੀ ਹੈ ਉਹ ਪ੍ਰਸ਼ਾਸਨ ਵੀ ਇੱਕ ਪਾਸੇ ਨਿਭਾਉਂਦਾ ਨਜ਼ਰ ਆ ਰਿਹਾ, ਤਾਂ ਜੋ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਡਿਊਟੀ ਕੀਤੀ ਜਾਵੇ, ਸੰਗਤ ਨੂੰ ਪਰੇਸ਼ਾਨੀ ਨਾ ਆਵੇ। ਮੈਂ ਆਪਣੇ ਸਹਿਯੋਗੀ ਨੂੰ ਆਖਾਂਗਾ ਕਿ ਇੱਕ ਵਾਰ ਤਸਵੀਰ ਦਿਖਾਈ ਜਾਵੇ ਔਰ ਤਾਂ ਜੋ ਅਸੀਂ ਤਸਵੀਰ ਦੇ ਜ਼ਰੀਏ ਇਹ ਸੰਗਤਾਂ ਤੱਕ ਪਹੁੰਚਾ ਸਕੀਏ, ਜੋ ਪਹਿਲੇ ਪ੍ਰਕਾਸ਼ ਦਿਹਾੜੇ ਦਾ ਜੋ ਇਹ ਸੰਗਤਾਂ ਦਾ ਇਕੱਠ ਹੈ ਉਹ ਜ਼ਰੂਰ ਸਾਂਝਾ ਕਰੀਏ। ਸੋ ਇਸ ਵੇਲੇ ਜਿੱਥੇ ਸੰਗਤਾਂ ਵੱਡੀ ਗਿਣਤੀ 'ਚ ਨੇ, ਉੱਥੇ ਪ੍ਰਸ਼ਾਸਨ ਵੀ ਇੱਕ ਪਾਸੇ ਡਿਊਟੀ ਕਰਦਾ ਨਜ਼ਰ ਆ ਰਿਹਾ, ਤਾਂ ਜੋ ਕਿਸੇ ਤਰ੍ਹਾਂ ਦਾ ਸੰਗਤ ਨੂੰ ਦਿੱਕਤ ਪਰੇਸ਼ਾਨੀ ਨਾ ਆਵੇ। ਔਰ ਇਸੇ ਦੇ ਨਾਲ ਰਾਮਸਰ ਸਾਹਿਬ ਤੋਂ ਜੋ ਇਹ ਨਗਰ ਕੀਰਤਨ ਸ਼ੁਰੂ ਹੋਇਆ ਹੈ ਔਰ ਇਹ ਦਰਬਾਰ ਸਾਹਿਬ ਤੱਕ ਅਲੌਕਿਕ ਦ੍ਰਿਸ਼ ਜਿਹੜਾ ਸਾਂਝਾ ਵੀ ਕੀਤਾ ਜਾ ਰਿਹਾ, ਨਾਲ ਹੀ ਨਾਲ ਸੰਗਤਾਂ ਜੋ ਆਪਣੀ ਇੱਕ ਗੁਰੂ ਦੀ ਰੰਗਤ ਦੇ ਵਿੱਚ ਰੰਗੀਆਂ ਹੋਈਆਂ ਨੇ। ਸੋ ਹੁਣ ਅੱਗੋਂ ਬਾਜ਼ਾਰ ਜਿਹੜਾ ਭੀੜਾ ਹੋਣ ਲੱਗਿਆ ਤੇ ਸੰਗਤਾਂ ਜਿਹੜੀਆਂ ਨੇ, ਜਿਹੜੀਆਂ ਤਿੰਨ ਤਿੰਨ ਚਾਰ ਚਾਰ ਲਾਈਨਾਂ ਸੀਗੀਆਂ, ਉਹਨਾਂ ਨੂੰ ਦੋ ਦੋ ਲਾਈਨਾਂ ਕਰ ਲਿਆ ਔਰ ਮਹਾਰਾਜ ਦੀ ਪਾਲਕੀ ਇਹਨਾਂ ਹੀ ਗਲੀਆਂ ਚੋਂ, ਬਾਜ਼ਾਰਾਂ ਚੋਂ ਲੰਘਣੀ ਹੈ ਔਰ ਇਸ ਮਹਾਰਾਜ ਦੀ ਸਵਾਰੀ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਹੱਥ ਜੋੜ ਕੇ ਹੱਥ ਦੇ ਵਿੱਚ ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ ਅਤੇ ਹੋਰ ਜੋ ਅ, ਪ੍ਰਸ਼ਾਦ ਜਾਂ ਲੰਗਰ ਸੰਗਤਾਂ ਵਾਸਤੇ ਵਰਤਾਉਣ ਵਾਸਤੇ ਇਸ ਵੇਲੇ ਦੇਖੀਏ ਤਾਂ ਹਰੇਕ ਬਾਜ਼ਾਰ, ਹਰੇਕ ਮੋੜ ਤੇ ਨਜ਼ਰ ਆਉਂਦਾ ਹੈ। ਜੋ ਸੰਗਤਾਂ ਅ, ਘਰਾਂ ਚੋਂ ਹੀ ਤਸਵੀਰਾਂ ਦੇਖ ਸਕਦੇ ਨੇ, ਉਹ ਤਸਵੀਰਾਂ ਕੈਦ ਕਰ ਰਹੇ ਨੇ। ਦੂਰੋਂ ਹੀ ਸੰਗਤਾਂ ਜੋ ਘਰਾਂ ਦੇ ਛੱਤਾਂ ਤੇ ਚੜ੍ਹ ਕੇ, ਕਿਉਂਕਿ ਇਸੇ ਰਸਤੇ ਤੇ ਸੰਗਤਾਂ ਦੇ ਘਰ ਵੀ ਨੇ, ਲੋਕਾਂ ਦੇ ਘਰ ਹੈ, ਸ਼ਹਿਰ ਵਾਸੀਆਂ ਦੇ ਦੁਕਾਨਾਂ ਨੇ।
ਕਈ ਲੋਕ, ਕਈ ਸੰਗਤਾਂ ਜੋ ਆਪਣੇ ਘਰਾਂ ਦੀ ਛੱਤਾਂ ਤੋਂ ਹੀ ਦਰਸ਼ਨ ਕਰ ਰਹੇ ਨੇ ਔਰ ਉੱਥੋਂ ਹੀ ਫੁੱਲਾਂ ਦੀ ਵਰਖਾ ਜਿਹੜੀ ਉਹਨਾਂ ਵੱਲੋਂ ਕੀਤੀ ਜਾਣੀ ਹੈ। ਸਤਿਨਾਮ ਵਾਹਿਗੁਰੂ ਦਾ ਜਾਪ ਇਸ ਵੇਲੇ ਜਿਹੜਾ ਕੀਤਾ ਜਾ ਰਿਹਾ ਔਰ ਸੰਗਤਾਂ ਖਾਸ ਇੱਕ ਦਿਹਾੜੇ ਨੂੰ ਮਨਾਉਣ ਦੇ ਵਾਸਤੇ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚੀ ਹੈ, ਜਿੱਥੇ ਗੱਤਕੇ ਦੇ ਜੌਹਰ ਨੇ ਉਹ ਵੀ ਜ਼ਰੂਰ ਸਾਂਝੇ ਕਰਦੇ ਹਾਂ, ਕਿਉਂਕਿ ਇਸ ਵੇਲੇ ਅਸੀਂ ਪਾਲਕੀ ਸਾਹਿਬ ਦੇ ਬਿਲਕੁਲ ਕਰੀਬ ਹਾਂ, ਜਿਸ ਕਰਕੇ ਗੱਤਕੇ ਦੇ ਜੌਹਰ ਅਤੇ ਬਾਕੀ ਹੋਰ ਰੰਗ ਇਸ ਤੋਂ ਸੌ ਡੇਢ ਸੌ ਮੀਟਰ ਅੱਗੇ ਨੇ। ਸੋ ਇਸੇ ਰਸਤਿਓਂ ਜਿਹੜਾ ਅੱਜ ਨਗਰ ਕੀਰਤਨ ਜਾ ਰਿਹਾ, ਜਦੋਂ ਪਹਿਲੀ ਵਾਰੀ ਵੀ ਗਿਆ ਸੀ, ਪਹਿਲਾ ਪ੍ਰਕਾਸ਼ ਦਿਹਾੜਾ ਗੁਰਦੁਆਰਾ ਰਾਮਸਰ ਸਾਹਿਬ ਤੋਂ ਸ੍ਰੀ ਦਰਬਾਰ ਸਾਹਿਬ ਤੱਕ, ਔਰ ਇਸ ਰੋਡ ਨੂੰ ਰਾਮਸਰ ਰੋਡ ਕਿਹਾ ਜਾਂਦਾ ਹੈ। ਔਰ ਪੰਜਵੇਂ ਪਾਤਸ਼ਾਹ ਨੇ ਰਾਮਸਰ ਸਾਹਿਬ ਗੁਰਦੁਆਰੇ ਵਿਖੇ ਭਾਈ ਗੁਰਦਾਸ ਜੀ ਤੋਂ ਗੁਰਬਾਣੀ ਲਿਖਵਾਈ ਸੀ। ਸ਼ਾਂਤਮਈ ਮਾਹੌਲ ਵੇਖਿਆ ਤੇ ਸਰੋਵਰ ਦੀ ਦੀ ਸੇਵਾ ਉਹ ਵੀ ਸ਼ੁਰੂ ਕੀਤੀ, ਤਾਂ ਉੱਥੇ ਇੱਕ ਕੰਢੇ ਤੇ ਤੰਬੂ ਗੱਡ ਕੇ ਫਿਰ ਭਾਈ ਗੁਰਦਾਸ ਜੀ ਤੋਂ ਬਾਣੀ ਲਿਖਵਾਈ ਹੈ। ਔਰ ਫਿਰ ਸੋਲਾਂ ਸੌ ਚਾਰ ਈਸਵੀ ਨੂੰ ਆਦਿ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਸ੍ਰੀ ਦਰਬਾਰ ਸਾਹਿਬ ਵਿਖੇ ਕਰਵਾਇਆ ਗਿਆ ਅਤੇ ਪਹਿਲੇ ਮੁੱਖ ਗ੍ਰੰਥੀ ਬਾਬਾ ਬੁੱਢਾ ਸਾਹਿਬ ਹੋਏ। ਜਦੋਂ ਗ੍ਰੰਥੀ ਸਿੰਘ ਦੀ ਗੱਲ ਹੋਈ ਕਿ ਹੁਕਮਨਾਮਾ ਕੌਣ ਲਏਗਾ, ਤਾਂ ਉਦੋਂ ਜ਼ਰੂਰ ਕਿਹਾ ਗਿਆ ਸੀ ਕਿ ਸੰਗਤਾਂ ਦੇ ਵਿੱਚੋਂ ਜੋ ਵੀ ਲੱਗਦਾ, ਪੰਜਵੇਂ ਪਾਤਸ਼ਾਹ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਅੱਗੇ ਕੀਤਾ ਤੇ ਕਿਹਾ, ਬਾਬਾ ਬੁੱਢਾ ਸਾਹਿਬ ਤੁਸੀਂ ਹੁਕਮਨਾਮਾ ਲਵੋ। ਔਰ ਹੁਕਮਨਾਮਾ ਪਹਿਲਾਂ ਆਇਆ ਸੀ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਇਹ ਜੱਥਾ ਜਿਹੜਾ ਕੀਰਤਨ ਕਰਦਾ ਹੋਇਆ ਜਾਂਦਾ ਨਜ਼ਰ ਆ ਰਿਹਾ, ਗੁਰਬਾਣੀ ਜਿਹੜੀ ਗਾਇਨ ਕੀਤੀ ਜਾ ਰਹੀ ਹੈ। ਇਸੇ ਦੇ ਨਾਲ ਤਸਵੀਰਾਂ ਜਿੱਥੇ ਇੱਕ ਪਾਸੇ ਖਾਸ ਨੇ ਔਰ ਇਹ ਤਸਵੀਰਾਂ ਉਹਨਾਂ ਤੱਕ ਪਹੁੰਚ ਰਹੀਆਂ ਨੇ ਜੋ ਸੰਗਤਾਂ ਸਥਾਨ ਤੇ ਨਹੀਂ ਪਹੁੰਚ ਸਕੀਆਂ, ਇਹ ਦਰਸ਼ਨ ਘਰ ਬੈਠ ਕੇ ਕਰ ਰਹੀਆਂ ਨੇ Daily Post ਦੇ ਮਾਧਿਅਮ ਦੇ ਰਾਹੀਂ। ਔਰ ਇਸ ਵਾਲੇ ਬਾਜ਼ਾਰਾਂ ਤੋਂ ਹੁੰਦਾ ਹੋਇਆ ਇਹ ਨਗਰ ਕੀਰਤਨ ਹੁਣ ਕੁਝ ਸਮੇਂ ਤੱਕ, ਜਾਂ ਕਹਿ ਦਈਏ ਕਿ ਇੱਕ ਕਿਲੋਮੀਟਰ, ਸਵਾ ਕਿਲੋਮੀਟਰ ਦਾ ਜੋ ਡਿਸਟੈਂਸ ਹੈ ਉਸ ਨੂੰ ਕਵਰ ਕਰਨ ਲੱਗਿਆਂ ਤਕਰੀਬਨ ਢਾਈ ਤੋਂ ਤਿੰਨ ਘੰਟੇ ਲੱਗ ਜਾਂਦੇ ਨੇ, ਕਿਉਂਕਿ ਬਹੁਤ ਸਹਿਜੇ ਸਹਿਜੇ ਨਗਰ ਕੀਰਤਨ ਅੱਗੇ ਵੱਧਦਾ। ਇਸ ਵੇਲੇ ਦੀਆਂ ਖਾਸ ਜੋ ਤਸਵੀਰਾਂ ਨੇ ਨਿਹੰਗ ਸਿੰਘਾਂ ਦੀਆਂ, ਜੋ ਲਾਡਲੀਆਂ ਫੌਜਾਂ ਉਹ ਗੱਤਕੇ ਦੇ ਜੌਹਰ ਦਿਖਾ ਰਹੀਆਂ ਨੇ, ਸੋ ਉਹ ਵੀ ਜ਼ਰੂਰ ਅਸੀਂ ਸਾਂਝੇ ਕਰਦੇ ਹਾਂ। ਔਰ ਨਾਲ ਹੀ ਨਾਲ ਪਹਿਲਾ ਜਿਹੜਾ ਹੁਕਮਨਾਮਾ ਸੀਗਾ, ਉਸ ਹੁਕਮਨਾਮੇ ਦੀ ਸ਼ੁਰੂਆਤ ਅੱਜ ਵੀ ਜਦੋਂ ਕੋਈ ਖੁਸ਼ੀ ਦਾ ਕੰਮ ਜਾਂ ਚੰਗਾ ਕੰਮ ਕੀਤਾ ਜਾਂਦਾ ਤਾਂ ਉਦੋਂ ਯਾਦ ਕੀਤਾ ਜਾਂਦਾ। ਜੋ ਪਹਿਲਾ ਹੁਕਮਨਾਮਾ ਆਇਆ ਸੀਗਾ, ਸੰਤਾ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਥਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸੋ ਇਸ ਵੇਲੇ ਇਸ ਸਥਾਨ ਤੋਂ ਜਿੱਥੇ ਵੱਖ-ਵੱਖ ਜਥੇ ਪਹੁੰਚੇ ਨੇ ਆਪਣੇ ਜੌਹਰ ਦਿਖਾਉਣ ਦੇ ਲਈ, ਔਰ ਗੱਤਕੇ ਦੇ ਜੌਹਰ ਜਿਹੜੇ ਆ ਉਹ ਵੀ ਅਸੀਂ ਸਾਂਝੇ ਕਰ ਦਿੰਦੇ ਹਾਂ। ਸੋ ਗੁਰੂ ਦੇ ਲਾਡਲੀਆਂ ਫੌਜਾਂ ਨਿਹੰਗ ਸਿੰਘ ਜਿਨ੍ਹਾਂ ਵੱਲੋਂ ਗੱਤਕੇ ਦੇ ਜੌਹਰ ਹੈ ਉਹ ਦਿਖਾਏ ਜਾ ਰਹੇ ਨੇ, ਔਰ ਵਿੱਚ ਵਿੱਚ ਜਿੱਥੇ ਹੁਣ ਬਾਜ਼ਾਰ ਜਿਹੜੇ ਨੇ ਉਹ ਵੀ ਭੀੜੇ ਨੇ, ਨਿੱਕੀਆਂ ਗਲੀਆਂ ਨੇ, ਇਹਨਾਂ ਰਸਤਿਆਂ ਤੋਂ ਗੁਰੂ ਸਾਹਿਬ ਜੀ ਦਾ ਜੋ ਨਗਰ ਕੀਰਤਨ ਹੈ ਉਹ ਅਸੀਂ ਦੇਖ ਸਕਦੇ ਹਾਂ ਕਿ ਕਿਸ ਖੂਬਸੂਰਤੀ ਨਾਲ ਸਜਿਆ ਹੋਇਆ। ਔਰ ਭੁਝੰਗੀ ਸਿੰਘ ਜਿਨ੍ਹਾਂ ਵੱਲੋਂ ਗੱਤਕਾ ਖੇਡਿਆ ਜਾ ਰਿਹਾ, ਗੁਰੂ ਦੀਆਂ ਲਾਡਲੀਆਂ ਫੌਜਾਂ ਜੋ ਗੱਤਕਾ ਖੇਡ ਰਹੀਆਂ ਨੇ। ਸੋ ਬਿਲਕੁਲ ਸਾਡੇ ਨਾਲ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਤੋਂ ਜੋ ਲੀਡਰ ਨੇ ਉਹ ਵੀ ਜੁੜੇ ਹੋਏ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਅੱਜ ਬਹੁਤ ਵੱਡਾ ਦਿਹਾੜਾ ਹੈ, ਪਵਿੱਤਰ ਦਿਹਾੜਾ ਹੈ, ਇਸ ਕਰਕੇ ਇਸ ਤਸਵੀਰ ਨੂੰ ਇਸ ਕਰਕੇ ਵੀ ਸਾਂਝਾ ਕੀਤਾ ਜਾ ਰਿਹਾ। ਇਸ ਵੇਲੇ ਅਵਤਾਰ ਸਿੰਘ ਹੁਣੀ ਸੇਵਾ ਕਰ ਰਹੇ ਨੇ ਔਰ ਨਾਲ ਹੀ ਨਿਹੰਗ ਸਿੰਘ ਗੁਰੂ ਦੇ ਲਾਡਲੀਆਂ ਫੌਜਾਂ ਜੋ ਗੱਤਕੇ ਦੇ ਜੌਹਰ ਦਿਖਾ ਰਹੇ ਨੇ। ਅਵਤਾਰ ਜੀ, ਬੜੀ ਖੁਸ਼ੀ ਪ੍ਰਾਪਤ ਕਰ ਰਹੇ ਹੋ ਪਹਿਲੇ ਪ੍ਰਕਾਸ਼ ਦਿਹਾੜੇ ਤੇ ਸੇਵਾ ਕਰਕੇ, ਨਾਲ ਸੰਗਤ ਦਰਸ਼ਨ ਕਰ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਤੇ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਗੁਰੂ ਮਹਾਰਾਜ ਮਿਹਰ ਕਰੇ, ਕਿਰਪਾ ਕਰੇ, ਸਭ ਨੂੰ ਖੁਸ਼ੀਆਂ ਖੇੜੇ ਬਖਸ਼ੇ। ਪੋਸਟ ਵਾਲਿਆਂ ਨੂੰ, ਜਿਹੜੇ ਪੋਸਟਿੰਗ ਵਾਲੇ, ਸਭ ਤੋਂ ਮਹਾਰਾਜ ਤਰੱਕੀ ਬਖਸ਼ੇ ਔਰ ਲੱਖ ਲੱਖ ਵਧਾਈਆਂ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਪੁਰਬ ਦੀਆਂ।
ਸੋ ਗੁਰੂ ਦੇ ਲਾਡਲੀਆਂ ਫੌਜਾਂ ਜੋ ਗੱਤਕਾ ਖੇਡ ਰਹੀਆਂ ਨੇ, ਖੁਸ਼ੀਆਂ ਆਪਣੇ ਢੰਗ ਨਾਲ ਮਨਾਈਆਂ ਜਾ ਰਹੀਆਂ ਨੇ। ਨਿਹੰਗ ਸਿੰਘਾਂ ਦੀ ਖੁਸ਼ੀ ਗੱਤਕਾ ਖੇਡ ਕੇ ਜ਼ਾਹਰ ਹੁੰਦੀ ਹੈ। ਪਹਿਲਾ ਪ੍ਰਕਾਸ਼ ਦਿਹਾੜਾ ਹੈ, ਗੱਤਕਾ ਖੇਡਿਆ ਜਾ ਰਿਹਾ ਹੈ, ਢੋਲ ਦੀ ਥਾਪ ਤੇ ਗੱਤਕਾ ਖੇਡਦੇ ਸਿੰਘ ਨਜ਼ਰ ਆ ਰਹੇ ਨੇ, ਬਾਜ਼ਾਰ ਭੀੜੇ ਨੇ। ਸੋ ਜਿਸ ਕਰਕੇ ਫਿਲਹਾਲ ਇਹ ਗੱਤਕਾ ਜਿਹੜਾ ਸਹਿਜੇ ਸਹਿਜੇ ਖੇਡਿਆ ਜਾ ਰਿਹਾ ਹੈ ਜਗ੍ਹਾ ਘੱਟ ਹੋਣ ਦੇ ਕਰਕੇ। ਸੋ ਇਸੇ ਦੇ ਨਾਲ ਬੜੀ ਖਾਸ ਤਸਵੀਰ ਸਾਂਝੀ ਕੀਤੀ ਜਾ ਰਹੀ ਹੈ, ਜਿੱਥੇ ਸੰਗਤਾਂ ਦੇਖੀਏ ਤਾਂ ਆਪਣੀਆਂ ਦੁਕਾਨਾਂ ਤੇ ਖੜ ਕੇ, ਦੁਕਾਨਾਂ ਖੋਲ ਕੇ ਇਹ ਨਗਰ ਕੀਰਤਨ ਜਿਹੜਾ ਉਹ ਦੇਖ ਰਹੇ ਨੇ। ਹਰੇਕ ਬਾਜ਼ਾਰ ਦੀ ਗੱਲ ਕਰਾਂ ਤਾਂ ਭੀੜਾ ਬਾਜ਼ਾਰ ਹੋਣ ਕਰਕੇ ਸੰਗਤਾਂ ਜਿਹੜੀਆਂ ਗੁਰੂ ਸਾਹਿਬ ਦਾ ਇੰਤਜ਼ਾਰ ਕਰ ਰਹੀਆਂ ਨੇ। ਇਸੇ ਰਸਤਿਓਂ ਮਹਾਰਾਜ ਦੀ ਸਵਾਰੀ ਨਿਕਲਣੀ ਹੈ। ਵੱਖ-ਵੱਖ ਥਾਵਾਂ ਤੇ ਜੋ ਐਸਜੀਪੀਸੀ ਵੱਲੋਂ ਪ੍ਰਬੰਧ ਨੇ, ਜਿੱਥੇ ਇਹ ਤਸਵੀਰ ਹੈ ਜੋ ਨਿਹੰਗ ਸਿੰਘ ਗੁਰੂ ਦੇ ਲਾਡਲੀਆਂ ਫੌਜਾਂ, ਇੱਕ ਹੋਰ ਜੱਥਾ ਨਿਹੰਗ ਸਿੰਘਾਂ ਦਾ ਜਿਹੜਾ ਗੱਤਕਾ ਦੇ ਜੌਹਰ ਦਿਖਾ ਰਿਹਾ ਔਰ ਨਾਲ ਹੀ ਆਸ-ਪਾਸ ਸੰਗਤਾਂ ਇੰਤਜ਼ਾਰ ਕਰ ਰਹੀਆਂ ਨੇ। ਪੱਖੀਆਂ ਫੜ ਕੇ ਇੰਤਜ਼ਾਰ ਕੀਤਾ ਜਾ ਰਿਹਾ ਸੰਗਤਾਂ ਨੂੰ ਕਿ ਕਿਸੇ ਵੀ ਸੰਗਤ ਨੂੰ ਗਰਮੀ ਨਾ ਲੱਗੇ, ਜੋ ਨਗਰ ਕੀਰਤਨ ਦੇ ਵਿੱਚ ਸੇਵਾ ਕਰਦੀ ਹੋਈ ਸੰਗਤ ਵੱਧ ਰਹੀ ਹੈ, ਦਰਸ਼ਨ ਕਰ ਰਹੀ ਹੈ। ਜਿਨ੍ਹਾਂ ਨੇ ਮਹਾਰਾਜ ਦੀ ਪਾਲਕੀ ਸਾਹਿਬ ਦੇ ਵਾਸਤੇ ਸਿਹਰੇ ਜਾਂ ਕੋਈ ਹੋਰ ਭੇਟ ਕਰਨੀ ਹੈ ਤਾਂ ਉਹ ਵੀ ਨਾਲ ਨਾਲ ਸੰਗਤਾਂ ਲੈ ਰਹੀਆਂ ਨੇ ਔਰ ਸਿਹਰੇ, ਫੁੱਲਾਂ ਦੇ ਹਾਰ ਗੁਰੂ ਸਾਹਿਬ ਦੀ ਸਵਾਰੀ ਵਾਸਤੇ ਇਹ ਸੰਗਤਾਂ ਖਰੀਦ ਰਹੀਆਂ ਨੇ, ਤਾਂ ਜੋ ਗੁਰੂ ਸਾਹਿਬ ਜਦੋਂ ਆਉਣ ਤਾਂ ਅਸੀਂ ਫੁੱਲਾਂ ਦੇ ਨਾਲ ਸਵਾਗਤ ਕਰੀਏ। ਅੱਗੇ ਜੋ ਖਾਲਸਾ ਇਸ ਵੇਲੇ ਗੱਤਕਾ ਖੇਡ ਰਿਹਾ ਨਿਹੰਗ ਸਿੰਘ, ਗੁਰੂ ਦੇ ਲਾਡਲੀਆਂ ਫੌਜਾਂ ਇੱਥੇ ਪਹੁੰਚੀਆਂ ਨੇ ਔਰ ਨਾਲ ਹੀ ਜਿੱਥੇ ਇਹ ਖਾਸ ਤਸਵੀਰ ਹੈ ਔਰ ਇਸ ਤਸਵੀਰ ਦੇ ਵਿੱਚ ਨਵੇਕਲੀ ਚੀਜ਼ ਹੈ ਕਿ ਹਰੇਕ ਕਿਸੇ ਨੂੰ ਇੰਤਜ਼ਾਰ ਹੈ ਕਿ ਇੱਥੇ ਆ ਕੇ ਤਾਂ ਉਹ ਜ਼ਰੂਰ ਗੁਰੂ ਸਾਹਿਬ ਦੇ ਦਰਸ਼ਨ ਕਰਨ, ਤਾਂ ਜੋ ਇੱਥੋਂ ਦੀਆਂ ਖੁਸ਼ੀਆਂ ਜਿਹੜੀਆਂ ਨੇ ਪ੍ਰਾਪਤ ਕਰ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ,
ਜਿੱਥੇ ਜਿਹੜੇ ਨੇ ਵੱਖ-ਵੱਖ ਤਰ੍ਹਾਂ ਦੇ ਨਾਲ ਇੱਥੇ ਆਪਣੇ ਵੱਲੋਂ ਗੁਰਬਾਣੀ ਗਾਇਨ ਕਰਨ ਤੋਂ ਬਾਅਦ ਔਰ ਅੱਗੇ ਅੱਗੇ ਜੋ ਵੀ ਨਗਰ ਕੀਰਤਨ ਦੇ ਵਿੱਚ ਚੱਲ ਰਿਹਾ, ਅਸੀਂ ਉਹ ਤਸਵੀਰਾਂ ਸਾਂਝੇ ਕਰ ਰਹੇ ਹਾਂ। ਵੱਖ-ਵੱਖ ਅਸੀਂ ਦੇਖਿਆ ਹਰ ਦੁਕਾਨ ਤੇ ਹਰ ਦੋ ਕਦਮ ਤੋਂ ਬਾਅਦ ਕੋਈ ਸਮੋਸੇ ਦਾ ਲੰਗਰ ਲਾ ਕੇ ਬੈਠਾ, ਕੋਈ ਸਨੈਕਸ ਦਾ, ਹਰ ਤਰ੍ਹਾਂ ਦੇ ਲੰਗਰ ਜਿਹੜੇ ਲਾਏ ਗਏ ਨੇ। ਸੋ ਗੁਰੂ ਦੇ ਲਾਡਲੀਆਂ ਫੌਜਾਂ, ਇੱਕ ਹੋਰ ਜੱਥਾ ਜਿਹੜਾ ਗੱਤਕਾ ਖੇਡ ਰਿਹਾ, ਗੱਤਕੇ ਦੇ ਜੌਹਰ ਵਿਖਾ ਰਿਹਾ ਔਰ ਨਾਲ ਹੀ ਇਹ ਸ਼ਾਨ ਜਿਹੜੀ ਹੈ ਦਸਮ ਪਾਤਸ਼ਾਹ ਦਾ ਬਾਸ, ਉਹ ਵੀ ਨਿਹੰਗ ਸਿੰਘਾਂ ਦੇ ਵੱਲੋਂ।
Daily Post TV.
ਲਾਂਦੇ ਜਾਓ।
ਠੀਕ ਹੈ ਹਰਮੀਤ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤਾਂ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਤਾਂ ਦੂਸਰੇ ਪਾਸੇ ਪੇਪਰ ਆਰਟਿਸਟ ਗੁਰਪ੍ਰੀਤ ਸਿੰਘ, ਉਸਨੇ ਦਰਬਾਰ ਸਾਹਿਬ ਦਾ ਜਿਹੜਾ ਹੈ ਬੇਹੱਦ ਹੀ ਖੂਬਸੂਰਤ ਮਾਡਲ ਤਿਆਰ ਕੀਤਾ। ਮਾਡਲ ਤਿਆਰ ਕਰਨ ਦੇ ਵਿੱਚ ਉਸ ਨੂੰ ਤਿੰਨ ਮਹੀਨੇ ਦਾ ਸਮਾਂ ਲੱਗਿਆ ਔਰ ਦਰਬਾਰ ਸਾਹਿਬ ਦਾ ਪਹਿਲਾ ਬਿਨਾਂ ਸੋਨੇ ਵਾਲਾ ਮਾਡਲ ਇਹ ਜੋ ਵਰਲਡ ਰਿਕਾਰਡ ਦੇ ਵਿੱਚ ਦਰਜ ਹੋਇਆ, ਉਸ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਤਾਂ ਇਸੇ ਹੀ ਇਸ ਸਮੇਂ ਇਸ ਜਗ੍ਹਾ ਦੇ ਉੱਤੇ, ਇਸ ਥਾਂ ਦੇ ਉੱਤੇ ਜਦੋਂ ਅਸੀਂ ਦਰਬਾਰ ਸਾਹਿਬ ਦਾ ਜ਼ਿਕਰ ਕਰਦੇ ਹਾਂ ਤਾਂ ਅੱਜ ਲੱਖਾਂ ਦੀ ਗਿਣਤੀ 'ਚ ਸੰਗਤ ਪਹੁੰਚੀ ਹੋਈ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿੱਥੇ ਅੱਜ ਪਹਿਲਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ, ਤਾਂ ਉੱਥੇ ਹੀ ਇਸ ਸ਼ਖਸ ਦੀ ਤਰਫੋਂ ਇਹ ਮਾਡਲ ਜਿੱਥੇ ਆ ਕੇ ਲੱਖਾਂ ਦੀ ਗਿਣਤੀ 'ਚ ਸਿਰ ਜਿਹੜੇ ਨੇ ਉਹ ਝੁਕਦੇ ਨੇ, ਨਤਮਸਤਕ ਹੁੰਦੇ ਨੇ, ਜੋ ਆਸਥਾ ਦਾ ਕੇਂਦਰ ਹੈ, ਜਿੱਥੇ ਇਲਾਹੀ ਬਾਣੀ ਦਾ ਸਰਵਣ ਜਿਹੜਾ ਉਹ ਲੋਕ ਕਰਦੇ ਨੇ। ਤਾਂ ਇਹ ਗੁਰਪ੍ਰੀਤ ਸਿੰਘ ਹੈ ਜਿਸਨੇ ਇਹ ਮਾਡਲ ਤਿਆਰ ਕੀਤਾ ਹੈ ਔਰ ਗੁਰਪ੍ਰੀਤ ਸਿੰਘ ਨੇ ਪੰਜ ਤਖਤ ਸਾਹਿਬਾਨਾਂ ਦੇ ਮਾਡਲ ਵੀ ਤਿਆਰ ਕੀਤੇ ਨੇ।